ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ 30 ਜੂਨ 2025 ਤੇ ਟਾਈਮ ਕਰੀਬ ਰਾਤ ਦੇ 8:30 ਹੋਣ ਜਾ ਰਹੇ ਨੇ। ਗੱਲਬਾਤ ਆਉਣ ਵਾਲੇ ਮੀਂਹ ਦੇ ਬਾਰੇ ਕਰਾਂਗੇ। ਅਗਲੇ 24 ਘੰਟਿਆਂ ਦੌਰਾਨ ਹਲੇ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਜਾਂ ਕਈ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਵੇਖਣ ਨੂੰ ਮਿਲ ਸਕਦੀ ਹੈ। ਖਾਸ ਕਰਕੇ ਅੱਜ ਅੱਧੀ ਰਾਤ ਤੋਂ ਬਾਅਦ ਜਾਂ 1 ਜੁਲਾਈ ਤੜਕਸਾਰ ਪੰਜਾਬ ਦੇ ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਦੇਖਣ ਨੂੰ ਮਿਲ ਸਕਦੀ ਆ। ਮੀਂਹ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਹੋ ਸਕਦਾ। ਉਹਦਾ ਕਾਰਨ ਇਹ ਹੈਗਾ ਕਿ ਮੌਨਸੂਨ ਟਰਫ ਹਲੇ ਵੀ ਪੰਜਾਬ ਹਰਿਆਣਾ ਉੱਪਰ ਦੀ ਗੁਜ਼ਰ ਰਹੀ ਹੈ ਤੇ ਉੱਪਰ 5 ਕਿਲੋਮੀਟਰ ਦੀ ਉਚਾਈ ਤੇ ਇੱਕ ਵੈਸਟਰਲੀ ਜੈਟ ਵੀ ਜਿਹੜੀ ਇਸ ਟਾਈਮ ਐਕਟਿਵ ਹੈਗੀ ਹੈ ਤੇ ਜ਼ਮੀਨੀ ਪੱਧਰ ਤੇ ਪੁਰੇ ਦੀ ਹਵਾ ਵੀ ਜਿਹੜੀ ਪਹੁੰਚ ਰਹੀ ਹੈਗੀ ਹੈ, ਜਿਹਦਾ ਕਰਕੇ ਅਗਲੇ 24 ਘੰਟਿਆਂ ਦੌਰਾਨ ਹਲੇ ਬਹੁਤੇ ਕੁ ਇਲਾਕਿਆਂ ਵਿੱਚ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਜਿਹੜੀ ਬਰਕਰਾਰ ਰਹੂਗੀ। ਹਾਲਾਂਕਿ ਉਸ ਤੋਂ ਬਾਅਦ ਵੀ 2, 3, 4 ਤੇ 5 ਜੁਲਾਈ ਦੇ ਵਿਚਕਾਰ ਭਾਵੇਂ ਬਹੁਤੇ ਖੇਤਰਾਂ 'ਚ ਮੌਸਮ ਖੁਸ਼ਕ ਰਹੂਗਾ, ਪਰ 30-40% ਖੇਤਰਾਂ ਵਿੱਚ ਰੋਜ਼ਾਨਾ ਹੀ ਥੋੜ੍ਹੇ ਬਹੁਤ ਖੇਤਰਾਂ 'ਚ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਜਿਹੜੀ ਬਰਕਰਾਰ ਰਹਿ ਸਕਦੀ ਹੈ। ਮਤਲਬ ਕਿ ਮੌਨਸੂਨ ਸੀਜ਼ਨ ਹੋਣ ਕਰਕੇ ਨਮੀ ਬਹੁਤ ਜ਼ਿਆਦਾ ਹੁੰਦੀ ਆ। ਨਮੀ ਜ਼ਿਆਦਾ ਹੋਣ ਦੇ ਕਾਰਨ ਕਿਸੇ ਵੇਲੇ ਵੀ ਕਿਤੇ ਅਚਾਨਕ ਬੱਦਲਵਾਈ ਦਾ ਨਿਰਮਾਣ ਹੋ ਸਕਦਾ, ਜਿਹੜੀ ਕਿਤੇ 25-30% ਜਾਂ 30-40% ਖੇਤਰਾਂ ਵਿੱਚ ਅਚਾਨਕ ਹੀ ਮੀਂਹ ਦੀ ਕਾਰਵਾਈ ਨੂੰ ਅੰਜਾਮ ਦੇ ਸਕਦੇ ਨੇ ਬੱਦਲ। ਸੋ ਮੋਟੀ ਜਿਹੀ ਕਹਾਣੀ ਇਹ ਆ, ਅਗਲੇ 24 ਘੰਟਿਆਂ ਦੌਰਾਨ ਖਾਸ ਕਰਕੇ ਅੱਜ ਅੱਧੀ ਰਾਤ ਬਾਅਦ ਜਾਂ 1 ਜੁਲਾਈ ਤੜਕਸਾਰ ਜਾਂ ਦੁਪਹਿਰ ਤੱਕ ਬਹੁਤੇ ਇਲਾਕਿਆਂ 'ਚ ਹਲੇ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਜਿਹੜੀ ਬਰਕਰਾਰ ਆ ਗਈ। ਮਤਲਬ ਕਿ ਅਗਲੇ 24 ਘੰਟੇ ਸੰਭਾਵਨਾ ਬਣੀ ਰਹੂਗੀ ਮੀਂਹ ਦੀ ਪੰਜਾਬ ਦੇ, ਹਰਿਆਣਾ ਦੇ, ਉੱਤਰੀ ਰਾਜਸਥਾਨ ਦੇ ਬਹੁਤੇ ਇਲਾਕਿਆਂ ਵਿੱਚ। ਮੌਨਸੂਨ ਟਰਫ ਪੰਜਾਬ ਉੱਪਰ ਦੀ, ਹਰਿਆਣਾ ਉੱਪਰ ਦੀ ਗੁਜ਼ਰ ਰਹੀ ਹੈ, ਜਿਹੜੀ ਬੰਗਾਲ ਦੀ ਖਾੜੀ ਦੇ ਨਾਲ ਜਿਹਦੀਆਂ ਸਿੱਧੀਆਂ ਤਾਰਾਂ ਜੁੜੀਆਂ ਹੋਈਆਂ ਨੇ ਕਹਿ ਲਓ, ਕਿਉਂਕਿ ਬੰਗਾਲ ਦੀ ਖਾੜੀ ਤੋਂ ਇਹ ਮੋਇਸਚਰ ਲੈ ਕੇ ਆ ਰਹੀ ਹੈਗੀ। ਇਹ ਯੂਪੀ ਬਿਹਾਰ ਉੱਪਰ ਦੀ ਹੁੰਦੀ, ਦਿੱਲੀ ਉੱਪਰ ਦੀ ਹੁੰਦੀ ਹੋਈ ਪੰਜਾਬ ਹਰਿਆਣਾ ਤੱਕ ਜਿਹੜੀ ਪਹੁੰਚ ਰਹੀ ਹੈਗੀ ਆ, ਜਿਹਦਾ ਕਰਕੇ ਨਮੀ ਵਿੱਚ ਵਾਧਾ ਹੋ ਰਿਹਾ। ਗਰਾਊਂਡ ਲੈਵਲ ਤੇ ਵੀ ਪੁਰੇ ਦੀ ਹਵਾ ਇਸ ਟਾਈਮ ਚੱਲ ਰਹੀ ਆ। ਮੁੜ ਕੇ ਪਸੀਨੇ ਵੱਟ ਵਾਲੀ ਗਰਮੀ ਵੀ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਇਸ ਟਾਈਮ ਜਿਹੜੀ ਦੇਖਣ ਨੂੰ ਮਿਲ ਰਹੀ ਹੈਗੀ, ਜਿਹੜੇ ਅਗਲੇ 24 ਘੰਟਿਆਂ ਵਿੱਚ ਮੀਂਹ ਦੀ ਦਸਤਕ ਦਾ ਇੱਕ ਚਿੰਨ੍ਹ ਕਹਿ ਸਕਦੇ ਹਾਂਗੇ ਇਹਨੂੰ ਆਪਾਂ। ਮੌਨਸੂਨ ਟਰਫ ਕੀ ਹੁੰਦੀ ਹੈ? ਮੌਨਸੂਨ ਟਰਫ ਇੱਕ ਹਵਾ ਦੀ ਗੰਢ ਹੁੰਦੀ ਹੈ, ਲੰਮਾ ਘੇਰਾ ਹੁੰਦਾਗਾ, ਜਿਹੜਾ ਆਪਸ ਵਿੱਚ ਹਵਾਵਾਂ ਜਿੱਥੇ ਟਕਰਾਉਂਦੀਆਂ ਨੇ ਉੱਥੇ ਬੱਦਲਵਾਈ ਦਾ ਨਿਰਮਾਣ ਹੁੰਦਾ। ਮੌਨਸੂਨ ਟਰਫ ਇਸ ਟਾਈਮ ਬੰਗਾਲ ਦੀ ਖਾੜੀ ਤੋਂ ਸਿੱਧੀ ਯੂਪੀ ਬਿਹਾਰ ਹੁੰਦੀ ਹੋਈ ਪੰਜਾਬ ਤੱਕ ਪਹੁੰਚ ਰਹੀ ਹੈ, ਜਿਹਦਾ ਕਰਕੇ ਅਗਲੇ 24 ਘੰਟਿਆਂ ਦੌਰਾਨ ਮੀਂਹ ਦੀ ਕਾਰਵਾਈ ਦੀ ਸੰਭਾਵਨਾ ਬਰਕਰਾਰ ਰਹੂਗੀ। ਤੇ ਉਸ ਤੋਂ ਬਾਅਦ 2, 3, 4, 5 ਜੁਲਾਈ ਵੀ ਥੋੜ੍ਹੇ ਬਹੁਤ ਖੇਤਰਾਂ 'ਚ ਮੀਂਹ ਦੇ ਆਸਾਰ ਰਹਿਣਗੇ, ਭਾਵੇਂ ਜ਼ਿਆਦਾਤਰ ਮੌਸਮ ਖੁਸ਼ਕ ਰਹੂਗਾ, ਪਰ ਉਸ ਤੋਂ ਬਾਅਦ 5 ਜੁਲਾਈ ਤੋਂ ਲੈ ਕੇ 10 ਜੁਲਾਈ ਦੇ ਵਿਚਕਾਰ ਇੱਕ ਵਾਰ ਫੇਰ ਵੱਡੇ ਪੱਧਰ ਤੇ ਬਹੁਤੇ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਸਕਦੀ ਆ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।